ਹਾਂਜੀ, ਸਤਿਕਾਰਯੋਗ ਅਧਿਆਪਕ ਸਾਥੀਓ, ਅੱਜ ਮਾਸਟਰ ਕਾਡਰ 4161 ਯੁਨੀਅਨ ਦੇ ਵੱਲੋਂ ਜਿਹੜੇ ਆਪਣੇ ਕੁਝ ਮਸਲੇ ਸੀ, ਉਹਨਾਂ ਸੰਬੰਧੀ ਡਿਪਾਰਟਮੈਂਟ ਵਿਖੇ, ਪੰਜਾਬ ਬੋਰਡ ਮੋਹਾਲੀ ਵਿਖੇ ਆਇਆ ਗਿਆ ਸੀ। ਜੋ ਵੀ ਆਪਣੇ ਮਸਲੇ ਸੀ, ਉਹਨਾਂ ਸੰਬੰਧੀ ਪੂਰੀ ਡਿਟੇਲ ਦੇ ਵਿੱਚ ਗੱਲਬਾਤ ਜਿਹੜੀ ਸਾਡੀ ਅੰਦਰ ਹੋਈ ਹੈ। ਵੱਖ-ਵੱਖ ਮੁੱਦੇ ਹੈਗੇ ਸੀ, ਚਾਹੇ 9 ਮਈ ਦੀ ਤਨਖਾਹ ਨੂੰ ਲੈ ਕੇ ਹੋਵੇ, ਚਾਹੇ ਹੋਰ ਕਾਫੀ ਸਾਰੇ ਮਸਲੇ ਸੀ। ਉਹਨਾਂ ਦੇ ਵਿੱਚ ਪੂਰੀ ਜੋ ਗੱਲਬਾਤ ਡਿਟੇਲ ਦੇ ਵਿੱਚ ਮੈਂ ਬੇਨਤੀ ਕਰੂੰਗਾ ਸਾਥੀ ਸੰਦੀਪ ਜੀ, ਸੰਦੀਪ ਗਿੱਲ ਜੀ, ਉਹ ਸਾਰੀ ਗੱਲਬਾਤ ਰੱਖਣਗੇ। ਸੰਦੀਪ ਗਿੱਲ ਜੀ।
ਹਾਂਜੀ ਸਾਥੀਓ, ਤੁਹਾਨੂੰ ਜਿਵੇਂ ਕਿ ਪਤਾ ਹੀ ਹੈ ਕਿ ਅੱਜ ਸਵੇਰ ਤੋਂ ਹੀ ਆਪਣੀ 9 ਮਈ ਦੀ ਤਨਖਾਹ ਵਾਲਾ ਜਿਹੜਾ ਉਹ ਚੱਲ ਰਿਹਾ ਸੀਗਾ ਤੇ ਸਵੇਰੇ ਆਡੀਓ ਵੀ ਪਾਈਆਂ ਸੀਗੀਆਂ ਤੇ ਜਿਹਦੇ ਵਿੱਚ ਆਪਾਂ ਇਹ ਗੱਲ ਕਹੀ ਸੀਗੀ ਕਿ ਆਪਾਂ ਪੂਰੀ ਤਰ੍ਹਾਂ ਮਤਲਬ ਕਿ ਥੋੜੀ ਬਹੁਤੀ ਕਨਫਿਊਜ਼ਨ ਸੀਗੀ ਕਿਤੇ ਨਾ ਕਿਤੇ ਕਾਡਰ ਦੇ ਵਿੱਚ, ਕਿਉਂਕਿ ਬਹੁਤ ਸਾਰੇ ਫੋਨ ਕਾਲਸ ਨੇ ਜਿਹੜੇ ਕਾਡਰ ਦੇ ਵਿੱਚ ਉਹ ਆ ਰਹੇ ਸੀਗੇ। ਤੇ ਉਸੇ ਸੰਬੰਧ ਵਿੱਚ ਅੱਜ ਅਸੀਂ ਫਿਰ ਡਿਪਾਰਟਮੈਂਟ ਦੇ ਵਿੱਚ ਆ ਕੇ ਪੂਰੀ ਡਿਟੇਲ ਦੇ ਵਿੱਚ ਜਿਹੜੀ ਹੈਗੀ ਉਹਦੀ ਜਾਣਕਾਰੀ ਆ ਜਿਹੜੀ ਲਈ ਆ, ਜਿਹਦੇ ਵਿੱਚ ਅੱਜ ਜਿਹੜਾ ਲੈਟਰ ਇਸ਼ੂ ਹੋਏ ਨੇ ਆਪਾਂ ਨੂੰ 9 ਮਈ ਤੋਂ ਤਨਖਾਹ ਦੇਣ ਸੰਬੰਧੀ। ਕਨਫਿਊਜ਼ਨ ਸੀਗੀ ਇਹ ਥੋੜੀ ਬਹੁਤੀ, ਕਹਿ ਲਈਏ ਆਪਾਂ ਕਿ 15 ਦਿਨ ਦੀ ਮਿਲਣੀ ਜਾਂ ਪੂਰੀ ਮਿਲਣੀ, ਤਾਂ ਇੱਥੇ ਪੂਰੀ ਤਰ੍ਹਾਂ ਅਸੀਂ ਸਪਸ਼ਟ ਤਰੀਕੇ ਨਾਲ ਜਿਹੜੀ ਗੱਲ ਕੀਤੀ ਆ, ਜਿਹਦੇ ਵਿੱਚ ਇਹ ਜਾਣਕਾਰੀ ਆਪਾਂ ਨੂੰ ਮਿਲੀ ਆ ਕਿ ਜਦੋਂ ਤੋਂ ਆਪਾਂ ਡਾਈਟਾਂ ਦੇ ਵਿੱਚ ਆਪਣੇ ਸਾਥੀਆਂ ਨੇ ਜੁਆਇਨ ਕੀਤਾ, ਉਦੋਂ ਤੋਂ ਲੈ ਕੇ, ਉਹ ਤਰੀਕ ਤੋਂ ਲੈ ਕੇ ਜਿਹੜੇ ਜਿਹੜੇ ਸਾਥੀਆਂ ਨੇ, ਚਾਹੇ ਕਿਸੇ ਨੇ 9 ਨੂੰ ਕੀਤਾ ਜਾਂ 10 ਨੂੰ ਕੀਤਾ, ਜਦੋਂ ਵੀ ਕੀਤਾ, ਉਦੋਂ ਤੋਂ ਲੈ ਕੇ ਸਕੂਲ ਜੁਆਇਨਿੰਗ ਤੱਕ ਦੀ ਪੂਰੀ ਤਨਖਾਹ, ਚਾਹੇ ਉਹ 2 ਮਹੀਨੇ ਬਣਦੇ ਆ, ਚਾਹੇ ਉਹ 2 ਮਹੀਨੇ ਤੋਂ ਜ਼ਿਆਦਾ ਸਮਾਂ ਬਣਦਾ, ਪੂਰੀ ਤਨਖਾਹ ਜਿਹੜੀ ਆ ਉਹ ਆਪਣੇ ਸਾਥੀਆਂ ਨੂੰ ਉਹ ਮਿਲੂਗੀ ਸਾਥੀਓ। ਔਰ ਦੂਜੀ ਗੱਲ ਕਿ ਇਸ ਤੋਂ ਪਹਿਲਾਂ ਵੀ ਬਹੁਤ ਸਾਰੀ ਇਹ ਸਮੱਸਿਆ ਆ ਰਹੀ ਸੀ ਕਿ ਕਿਉਂਕਿ ਪਹਿਲਾਂ ਵੀ 9 ਮਈ ਦੀ ਹਾਜ਼ਰੀ ਸੰਬੰਧੀ ਵੀ ਜਿਹੜੀ ਸੀਗੀ ਉਹ ਲੈਟਰ ਨਿਕਲਿਆ ਸੀਗਾ, ਤਾਂ ਅੱਜ ਉਸ ਸੰਬੰਧੀ ਵੀ ਗੱਲ ਕੀਤੀ ਹੈ, ਕਿਉਂਕਿ ਉਹ ਪਹਿਲਾਂ ਇਕੱਲਾ ਲੈਟਰ ਹਾਜ਼ਰੀ ਵਾਲਾ ਸੀਗਾ ਤੇ ਹੁਣ ਤਨਖਾਹ ਵਾਲਾ ਲੈਟਰ ਆ ਜਿਹੜਾ, ਕਿਉਂਕਿ ਤੁਹਾਨੂੰ ਪਤਾ ਕਿ ਪਿਛਲੇ ਸਮਿਆਂ ਤੋਂ ਵੀ ਆਪਾਂ ਲਗਾਤਾਰ ਇਸ ਸੰਬੰਧੀ ਕੋਸ਼ਿਸ਼ ਕਰ ਰਹੇ ਸੀਗੇ, ਚਾਹੇ ਉਹ ਆਪਾਂ ਮੰਤਰੀ ਸਾਹਿਬ ਨੂੰ ਮਿਲਦੇ ਸੀ ਜਾਂ ਕਿਵੇਂ। ਮੈਂ ਪਿੱਛੇ ਜੇ ਆਡੀਓ ਵੀਡੀਓ ਪਾ ਕੇ ਵੀ ਤੁਹਾਨੂੰ ਜਾਣਕਾਰੀ ਦਿੱਤੀ ਸੀ ਕਿ ਬਹੁਤ ਛੇਤੀ ਆਪਾਂ ਨੂੰ ਤਨਖਾਹ ਮਿਲਣ ਜਾ ਰਹੀ ਆ, ਜਿਹਦੇ ਵਿੱਚ ਕਿ ਵਿੱਤ ਵਿਭਾਗ ਵੱਲੋਂ ਜਿਹੜੀ ਹਰੀ ਝੰਡੀ ਆ ਜਿਹੜੀ ਉਹ ਆਪਾਂ ਨੂੰ ਮਿਲ ਚੁੱਕੀ ਸੀਗੀ। ਤਾਂ ਸਾਥੀਓ, ਇਸ ਦੇ ਵਿੱਚ ਜਿਹੜਾ ਹੈ ਸਾਥੀਓ ਕਿ ਬਹੁਤ ਸਾਰੇ ਸਾਥੀਆਂ ਨੇ ਇਸ ਸੰਬੰਧੀ ਸਹਿਯੋਗ ਕੀਤਾ। ਮੈਂ ਖਾਸ ਤੌਰ ਤੇ ਡਿਪਾਰਟਮੈਂਟ ਨੇ ਵੀ ਆਪਣਾ, ਕਿਉਂਕਿ ਜਿਹੜਾ ਕੇਸ ਆ ਡਿਪਾਰਟਮੈਂਟ ਨੇ ਬਣਾ ਕੇ ਉੱਥੇ ਵਿੱਤ ਵਿਭਾਗ ਦੇ ਵਿੱਚ ਪੇਸ਼ ਕੀਤਾ ਤੇ ਜਿਹਦੇ ਵਿੱਚ ਇਹਨਾਂ ਵੱਲੋਂ ਆਹ ਪੋਜ਼ਿਟਿਵ ਜਿਹੜੀ ਆਪਣੀ ਇਹ 9ਵੀਂ ਤਨਖਾਹ ਸੰਬੰਧੀ ਗੱਲ ਕੀਤੀ ਗਈ। ਤੇ ਮੈਂ ਸਾਡੇ ਸਾਥੀ ਗੁਰਦਾਸ ਜੀ ਨੇ, ਉਹਨਾਂ ਵੱਲੋਂ ਵੀ ਇਸ ਸੰਬੰਧੀ ਐਫਰਟ ਕੀਤਾ ਗਿਆ। ਉਹ ਵੀ ਕੋਰਟ ਦੇ ਵਿੱਚ ਜਾ ਕੇ ਕੋਰਟ ਦੀ ਸ਼ਰਨ ਦੇ ਵਿੱਚ ਗਏ, ਜਿੱਥੇ ਕਿ ਉਹਨਾਂ ਨੇ ਵੀ ਆਪਣੀ 9 ਮਈ ਤਨਖਾਹ ਦੀ ਜਿਹੜੀ ਪੈਰਵਾਈ ਕੀਤੀ ਆ, ਬਹੁਤ ਸ਼ਲਾਘਾਯੋਗ ਸੀ। ਤੇ ਆਪਣੀ ਯੂਨੀਅਨ ਵੱਲੋਂ ਵੀ ਲਗਾਤਾਰ, ਚਾਹੇ ਉਹ ਸਿੱਖਿਆ ਮੰਤਰੀ ਨਾਲ ਮੀਟਿੰਗ ਦੀ ਗੱਲ ਹੋ ਜੇ ਜਾਂ ਕਿੱਥੇ ਕਿੱਥੇ ਵੀ ਆਪਾਂ ਨੂੰ ਜਿਹੜਾ ਹੈਗਾ ਕੋਸ਼ਿਸ਼ ਆਪਾਂ ਕੀਤੀ ਆ ਸਾਥੀਓ। ਤੇ ਇੱਕ ਦੋ ਗੱਲਾਂ ਜਿਹੜੀਆਂ ਕਿ ਜਿਵੇਂ ਹੁਣ ਸਰਵਿਸ ਬੁੱਕ ਦੇ ਉੱਪਰ ਪ੍ਰੋਬਲਮ ਆ ਰਹੀ, ਅੱਜ ਵੀ ਬਹੁਤ ਸਾਰੇ ਕਾਡਰ ਦੇ ਫੋਨ ਆਇਆ ਕਿ ਸਰਵਿਸ ਬੁੱਕ ਦੇ ਉੱਪਰ ਜਿਹੜੀ ਆ ਉਹ ਸਕੂਲ ਜੁਆਇਨਿੰਗ ਪਾਈ ਆ, ਦੂਜੀ ਜੁਆਇਨਿੰਗ ਨਹੀਂ ਪਾਈ ਹੈਗੀ ਜਿਹੜੀ 9 ਮਈ ਵਾਲੀ ਆ। ਤਾਂ ਮੈਂ ਇੱਥੇ ਗੱਲ ਸਪਸ਼ਟ ਕੀਤੀ ਆ ਵਿਭਾਗ ਦੇ ਵਿੱਚ ਤੇ ਉਹਨਾਂ ਨੇ ਸਪਸ਼ਟ ਤੌਰ ਤੇ ਕਿਹਾ ਕਿ ਤੁਸੀਂ ਆਪਣੇ ਡੀਡੀਓ ਨਾਲ ਗੱਲ ਕਰੋ, ਡੀਡੀਓ ਨੂੰ ਕਹੋ ਕਿ ਸਾਡੇ ਪੁਰਾਣ ਕਾਰਡ ਦੇ ਉੱਪਰ ਵੀ ਤੇ ਸਾਡੀ ਸਰਵਿਸ ਬੁੱਕ ਦੇ ਉੱਪਰ ਵੀ ਜਿਹੜੀ ਆਪਣੀ ਡਾਈਟਾਂ ਵਾਲੀ ਜੁਆਇਨਿੰਗ ਆ ਉਹਨੂੰ ਤੁਸੀਂ ਕਰਵਾਓ।
ਅਗਰ ਡੀਡੀਓ ਇਸ ਗੱਲ ਲਈ ਕੋਈ ਸਲਾਹ ਮਸ਼ਵਰਾ ਲੈਣਾ ਚਾਹੁੰਦੇ ਤਾਂ ਅੱਗੇ ਆਪਣੇ ਡੀਓ ਤੋਂ ਉਹ ਸਲਾਹ ਕਰ ਸਕਦੇ ਆ, ਆਪਣੇ ਆਪਣੇ ਜ਼ਿਲ੍ਹੇ ਦੇ ਡੀਓ ਨਾਲ ਸਲਾਹ ਕਰ ਸਕਦੇ ਆ। ਅੱਗੇ ਜੇਕਰ ਡੀਓ ਸਾਹਿਬਾਨਾਂ ਨੂੰ ਲੋੜ ਆ ਤਾਂ ਉਹ ਅੱਗੇ ਜਾ ਕੇ ਵਿਭਾਗ ਤੋਂ ਆਪਣੀ ਸਲਾਹ ਲੈ ਸਕਦੇ ਆ। ਫਿਰ ਵੀ ਜੇਕਰ ਤੁਹਾਨੂੰ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਸਮੱਸਿਆ ਆਉਂਦੀ ਆ ਆਪਣੇ ਸਰਵਿਸ ਬੁੱਕ ਤੇ ਜਾਂ ਪੁਰਾਣ ਕਾਰਡ ਤੇ ਜਾਂ ਤਨਖਾਹ ਕਢਾਉਣ ਸੰਬੰਧੀ, ਤਾਂ ਤੁਸੀਂ ਆਪਣੇ ਜ਼ਿਲ੍ਹੇ ਦੇ ਕਿਸੇ ਵੀ ਆਗੂ ਦੇ ਨਾਲ ਜਾਂ ਸਟੇਟ ਦੇ ਕਿਸੇ ਵੀ ਆਗੂ ਦੇ ਨਾਲ ਸੰਪਰਕ ਆ ਜਿਹੜਾ ਉਹ ਸਾਥੀਓ ਕਰ ਸਕਦੇ ਹੋ। ਤੇ ਦੂਜੀ ਇੱਕ ਗੱਲ ਅਗਲੀ ਛੋਟੀ ਜਿਹੀ ਨਿਬੇੜਦਾ ਕਿ ਬਦਲੀਆਂ ਸੰਬੰਧੀ ਗੱਲ ਆ ਰਹੀ ਸੀ ਕਿ ਜਿਹੜੇ ਸਾਥੀਆਂ ਨੇ ਐਗਜ਼ੈਂਪਟਡ ਕੈਟਾਗਰੀ ਦੇ ਵਿੱਚ ਬਦਲੀ ਅਪਲਾਈ ਕੀਤੀ ਆ ਵੀ ਕਾਫੀ ਟਾਈਮ ਹੋ ਗਿਆ, ਤਾਂ ਉੱਥੋਂ ਇਹੀ ਗੱਲ ਪਤਾ ਲੱਗੀ ਆ ਕਿ ਹਜੇ ਪੇਪਰਾਂ ਦਾ ਸਮਾਂ ਚੱਲ ਰਿਹਾ, ਸੋ ਬਦਲੀਆਂ ਵਾਲਾ ਜਿਹੜਾ ਪੋਰਟਲ ਆ ਉਹ ਹਜੇ ਨਹੀਂ ਖੁੱਲੂਗਾ। ਅੱਗੇ ਜਾ ਕੇ ਜਦੋਂ ਵੀ ਹੈਗਾ ਪੋਰਟਲ ਖੁੱਲੂਗਾ ਤਾਂ ਨਵੇਂ ਸੈਸ਼ਨ ਦੇ ਵਿੱਚ ਤਾਂ ਐਗਜ਼ੈਂਪਟਡ ਕੈਟਾਗਰੀਆਂ ਦਾ ਜਿਹੜਾ ਪਹਿਲ ਦੇ ਆਧਾਰ ਤੇ ਜਿਹੜਾ ਬਦਲੀਆਂ ਵਾਲਾ ਮਸਲਾ ਉਹ ਹੱਲ ਹੋਊਗਾ ਸਾਥੀਓ। ਤੇ ਇੱਕ ਮੈਂ 2 ਕੁ ਮਿੰਟ ਦੇ ਵਿੱਚ ਬਸ ਗੱਲ ਇਹੀ 1 ਮਿੰਟ ਚ ਨਿਬੇੜਨੀ ਆ ਕਿ ਅੱਜ ਕਿਸੇ ਸਾਡੇ ਵੀਰ ਸਾਥੀ ਨੇ ਆਡੀਓ ਪਾਈ ਸੀਗੀ, ਜਿਹਦੇ ਵਿੱਚ ਉਹਨੇ ਕਿਹਾ ਸੀ ਕਿ ਇਹਨਾਂ ਦੀ ਆਪਦੀ ਤਾਂ 9 ਮਈ ਦੀ ਤਨਖਾਹ ਬਣਦੀ ਨਹੀਂ, ਵੀ ਇਹ ਤਾਂ ਕਰਕੇ ਅਫਵਾਹ ਉਡਾ ਰਹੇ ਆ। ਸਾਥੀਓ, ਮੈਂ ਗੱਲ ਸਪਸ਼ਟ ਕਰ ਦਿਆਂ ਕਿ ਪਹਿਲੇ ਦਿਨ ਤੋਂ ਹੀ, ਜਦੋਂ ਤੋਂ ਹੀ ਜਥੇਬੰਦੀ ਦੇ ਵਿੱਚ ਜੁੜੇ ਆ, ਕਦੇ ਇਹ ਦੇਖ ਕੇ ਨਹੀਂ ਚੱਲੇ ਕਿ ਸਾਡਾ ਉਹਦੇ ਵਿੱਚ ਫਾਇਦਾ ਹੈਗਾ ਜਾਂ ਨਹੀਂ ਹੈਗਾ। ਮੈਨੂੰ ਵੀ ਪਤਾ ਸਾਡੀ ਕੋਈ 9 ਮਈ ਦੀ ਤਨਖਾਹ ਨਹੀਂ, ਪਰ ਲਗਾਤਾਰ ਅਸੀਂ ਸ਼ੁਰੂ ਤੋਂ ਲੈ ਕੇ, ਕਿਉਂਕਿ ਉਹ ਬਾਕੀ ਸਾਥੀ ਵੀ ਸਾਡੇ ਹੀ ਨੇ, ਸਾਡੇ ਮਨ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੁੰਦੀ ਵੀ ਸਾਨੂੰ ਤਾਂ ਇਹ 'ਚ ਫਾਇਦਾ ਨਹੀਂ ਹੈਗਾ, ਅਸੀਂ ਨਾ ਕਰੀਏ। ਤੁਸੀਂ ਵੀ ਦੇਖ ਰਹੇ ਹੋ ਕਿ ਲਗਾਤਾਰ ਆਪਾਂ ਸ਼ੁਰੂ ਤੋਂ ਹੀ ਇਸ 9 ਮਈ ਦੀ ਤਨਖਾਹ ਸੰਬੰਧੀ ਐਫਰਟ ਆ ਜਿਹੜੇ ਉਹ ਆਪਾਂ ਕਰ ਰਹੇ ਸੀ। ਚਲੋ, ਉਹ ਤੁਹਾਡੇ ਸਭ ਦੇ ਸਹਿਯੋਗ ਸਦਕਾ, ਸਾਰੇ ਦਾ ਸਹਿਯੋਗ ਸਦਕਾ ਉਹ ਐਫਰਟ ਨੇ ਜਿਹੜੇ ਆਪਣੇ ਸਫਲ ਹੋਏ। ਤੇ ਹੁਣ ਪੰਜਾਬ ਪੇ ਸਕੇਲ ਨੂੰ ਲੈ ਕੇ ਵੀ ਲਗਾਤਾਰ ਆਪਾਂ ਐਫਰਟ ਕਰ ਰਹੇ ਆ, ਚਾਹੇ ਉਹ ਆਪਾਂ ਫਰੰਟ ਦੇ ਰੂਪ ਦੇ ਵਿੱਚ ਕੰਮ ਕਰ ਰਹੇ ਆ ਜਾਂ ਆਪਾਂ ਨੂੰ ਕੋਰਟ ਥਰੂ ਵੀ, ਆਪਾਂ ਕੋਰਟ ਤੋਂ ਵੀ ਆਪਾਂ ਸ਼ਰਨ ਲੈ ਰਹੇ ਆ ਕੋਰਟ ਦੀ ਵੀ, ਚਾਹੇ ਉਹ ਕਾਨੂੰਨੀ ਲੜਾਈ ਆ, ਚਾਹੇ ਉਹ ਜ਼ਮੀਨੀ ਲੜਾਈ ਆ, ਲਗਾਤਾਰ ਸਾਥੀਓ ਲੜ ਰਹੇ ਆ। ਸੋ ਚਲੋ, ਜੇ ਕਿਸੇ ਦੀ ਕੋਈ ਪਰਸੈਪਸ਼ਨ ਸਾਡੇ ਪ੍ਰਤੀ ਬਣੀ ਆ, ਉਹਦੀ ਸੋਚ ਆ, ਅਸੀਂ ਉਹ ਤੇ ਕੋਈ ਕਿੰਤੂ ਪਰੰਤੂ ਨਹੀਂ ਕਰਾਂਗੇ, ਪਰ ਹਮੇਸ਼ਾ ਅਸੀਂ ਨਿਰਸਵਾਰਥ ਹੋ ਕੇ ਹੁਣ ਤੱਕ ਪੋਸਟਾਂ ਕਢਾਉਣ ਤੋਂ ਲੈ ਕੇ ਸਾਨੂੰ ਕੋਈ ਦੱਸਣ ਦੀ ਲੋੜ ਨਹੀਂ ਹੈਗੀ ਵੀ ਅਸੀਂ ਕੀ ਕੀਤਾ ਜਾਂ ਕੀ ਨਹੀਂ ਕੀਤਾ। ਇਹ ਸੋਚ ਉਹਨਾਂ ਦੀ, ਉਹਨਾਂ ਨੂੰ ਮੁਬਾਰਕ ਆ। ਤਾਂ ਅੱਗੇ ਵੀ ਅਸੀਂ ਹੁਣ ਪੰਜਾਬ ਪੇ ਸਕੇਲ ਨੂੰ ਲੈ ਕੇ ਵੀ ਜਿਹੜਾ ਅੱਗੇ ਜੋ ਵੀ ਕਾਨੂੰਨੀ ਲੜਾਈ ਸਾਨੂੰ ਲੜਨੀ ਪਊਗੀ, ਅਸੀਂ ਲੜਾਂਗੇ, ਜ਼ਮੀਨੀ ਸੰਘਰਸ਼ ਵੀ ਅਸੀਂ ਕਰਾਂਗੇ। ਸੋ ਇਹਨਾਂ ਗੱਲਾਂ ਦਾ ਕਹਿੰਦਾ ਹੋਇਆ ਸਾਥੀਓ, ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।